Garhshankar ਚੰਡੀਗੜ੍ਹ ਮੁੱਖ ਮਾਰਗ ਤੇ ਪਿੰਡ ਬਗਵਾਈ ਤੇ ਪਨਾਮ ਦੇ ਵਿਚਕਾਰ ਇੱਕ ਭਿਆਨਕ ਜਿਹੜਾ ਸੜਕ ਹਾਦਸਾ ਅੱਜ ਵਾਪਰਿਆ। ਉਹਦੇ ਵਿੱਚ ਗੁਰਸੇਵਾ ਕਾਲਜ ਦੇ ਜਿਹੜੇ ਵਿਦਿਆਰਥੀ ਬੱਸ ਦੇ ਵਿੱਚ ਉੱਧਰੋਂ ਆ ਰਹੇ ਸੀਗੇ ਤੇ ਇੱਧਰੋਂ Garhshankar ਵੱਲੋਂ ਇੱਕ ਕੋਈ ਲੱਕੜਾਂ ਦਾ ਭਰਿਆ ਜਿਹੜਾ ਉਹ ਟਰੱਕ, ਚਸ਼ਮਦੀਦ ਗਵਾਹ ਉੱਥੇ ਮੌਕੇ ਤੇ ਦੱਸਦੇ ਆ ਕਿ ਓਵਰਲੋਡ ਜਿਹੜਾ ਲੱਕੜਾਂ ਦਾ ਭਰਿਆ ਟਰੱਕ ਜਾ ਰਿਹਾ ਸੀਗਾ, ਜਿਹਦੇ ਟੱਕਰ ਹੋਣ ਦੇ ਨਾਲ ਬੱਸ ਦੇ ਨਾਲ ਤੇ ਉਹਦੇ ਵਿੱਚ ਬੱਸ ਚਾਲਕ ਦੀ ਮੌਕੇ ਤੇ ਮੌਤ ਹੋ ਜਾਂਦੀ ਆ ਤੇ ਉਹਦੇ ਵਿੱਚ ਜਿਹੜੇ ਵਿਦਿਆਰਥਣਾਂ ਜਿਹੜੀਆਂ ਜ਼ਖਮੀ ਹੋਈਆਂ ਗੰਭੀਰ ਰੂਪ ਦੇ ਵਿੱਚ, ਉਹਨਾਂ ਨੂੰ ਸਿਵਲ ਹਸਪਤਾਲ Garhshankar ਲਿਆਂਦਾ ਗਿਆ। ਕੁਝ ਜਿਹੜੇ ਆ ਉਹ ਰਮਨ ਹਸਪਤਾਲ Garhshankar, ਜਿਹੜਾ Garhshankar ਚੰਡੀਗੜ੍ਹ ਰੋਡ ਤੇ ਆ, ਕੁਝ ਵਿਦਿਆਰਥੀ ਜਿਹੜੇ ਉੱਥੇ ਦਾਖਲ ਕਰਾਏ ਗਏ ਆ ਤੇ ਇੱਕ ਵਿਅਕਤੀ ਦੀ ਜਿਹਦੀ ਮੋਟਰਸਾਈਕਲ ਚਾਲਕ ਸੀ, ਉਹਦੇ ਉਸੇ ਹਾਦਸੇ ਦੀ ਲਪੇਟ ਦੇ ਵਿੱਚ ਦੱਸਿਆ ਜਾਂਦਾ ਕਿ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦਾ ਬੰਦਾ ਰਹਿਣ ਵਾਲਾ ਆ, ਉਹ ਵੀ ਉਸ ਹਾਦਸੇ ਦੀ ਲਪੇਟ ਵਿੱਚ ਆਉਣ ਨਾਲ ਉਹਦੀ ਮੌਤ ਹੋ ਜਾਂਦੀ ਆ ਤੇ ਇੱਕ ਜਿਹੜੀ ਡੈੱਡ ਬੋਡੀ ਆ ਉਹ ਸਿਵਲ ਹਸਪਤਾਲ ਰੱਖੀ ਗਈ ਆ ਤੇ ਇੱਕ ਹਸਪਤਾਲ ਰਮਨ ਹਸਪਤਾਲ ਜਿਹੜਾ ਆ ਉਹਦੇ ਵਿੱਚ ਗਗਨਦੀਪ ਸਿੰਘ ਵਾਸੀ ਭਰੋਵਾਲ, ਜਿਹੜਾ ਬੱਸ ਦਾ ਚਾਲਕ ਦੱਸਿਆ ਜਾਂਦਾ, ਉਹਦੀ ਵੀ ਡੈੱਡ ਬੋਡੀ ਉੱਥੇ ਰੱਖੀ ਗਈ ਆ ਤੇ ਕੁਝ ਜਿਹੜੀਆਂ ਗੰਭੀਰ ਜ਼ਖਮੀ ਲੜਕੀਆਂ ਆ ਉਹਨਾਂ ਨੂੰ, ਵਿਦਿਆਰਥਣਾਂ ਨੂੰ ਸਿਵਲ ਹਸਪਤਾਲ Garhshankar ਵੱਲੋਂ ਡਾਕਟਰਾਂ ਦੇ ਦੱਸਣ ਅਨੁਸਾਰ ਅਗਲੇਰੇ ਇਲਾਜ ਲਈ ਭੇਜਿਆ ਗਿਆ ਆ। ਵੱਖ-ਵੱਖ ਲੋਕਾਂ ਨੇ, ਇਲਾਕੇ ਦਿਆਂ ਨੇ ਐਂਬੂਲੈਂਸਾਂ ਰਾਹੀਂ, ਪੁਲਿਸ ਪ੍ਰਸ਼ਾਸਨ ਨੇ ਤੇ ਹੋਰ ਜਿੰਨੇ ਵੀ ਸਮਾਜ ਸੇਵੀ ਲੋਕ ਆ ਉਹਨਾਂ ਨੇ ਦੌੜ ਭੱਜ ਕਰਕੇ ਇੱਥੇ ਵਿਦਿਆਰਥਣਾਂ ਨੂੰ ਪਹੁੰਚਾਉਣ 'ਚ ਮਦਦ ਕੀਤੀ ਆ ਤੇ ਹਰ ਤਰ੍ਹਾਂ ਨਾਲ ਨਾਲ ਖੜ੍ਹੇ ਹੋਣ ਦਾ ਭਰੋਸਾ ਦਿੱਤਾ ਆ। ਬੱਚਿਆਂ ਦੇ ਮਾਪੇ ਚਿੰਤਤ ਆ। ਜਿਹੜਾ ਵੀ ਜਿੱਥੇ ਤੱਕ ਸਾਡੀ ਆਵਾਜ਼ ਸੁਣਦਾ ਆ ਉਹ ਆਪਣਾ ਇਸ ਕਾਲਜ ਦੇ ਨਾਲ ਸੰਬੰਧਿਤ ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਡਾਕਟਰ ਸਾਹਿਬ ਨਾਲ ਪੁੱਛ ਕੇ ਉਹਨਾਂ ਕੋਲ ਆਪਣਾ ਜਾਣਕਾਰੀ ਲੈ ਸਕਦੇ ਆ। ਤੇ ਅਸੀਂ ਇੱਥੇ ਸਿਵਲ ਹਸਪਤਾਲ Garhshankar ਦੇ ਵਿੱਚ ਇਸ ਵੇਲੇ ਖੜ੍ਹੇ ਆ, ਜਿੱਥੇ 9 ਪੇਸ਼ੈਂਟ ਇੱਥੇ ਆਏ ਦੱਸੇ ਜਾਂਦੇ ਆ, ਜਿਨ੍ਹਾਂ ਚੋਂ 2-3 ਨੂੰ ਰੈਫਰ ਕੀਤਾ ਗਿਆ ਹੈ ਤੇ ਆਪਣੇ ਸੰਬੰਧਿਤ ਜਿਹੜੇ ਪਰਿਵਾਰ ਆ ਉਹਨਾਂ ਨਾਲ ਸੰਪਰਕ ਕਰ ਸਕਦੇ ਆ।
ਇਸ ਸਮਾਂ ਕੋਈ 4 ਕੁ ਵਜੇ ਸ਼ਾਮ ਨੂੰ 5-6 ਮਰੀਜ਼ ਸਾਡੇ ਕੋਲ ਆਏ ਰੋਡ ਸਾਈਡ ਐਕਸੀਡੈਂਟ ਦੀ ਹਿਸਟਰੀ ਦੇ ਨਾਲ, ਲੋਕ ਲੈ ਕੇ ਆਏ ਉਹਨਾਂ ਨੂੰ, ਜਿਨ੍ਹਾਂ ਵਿੱਚੋਂ ਇੱਕ ਪੇਸ਼ੈਂਟ ਦਾ ਨਾਮ ਮਸੀਕਾ ਰਾਏ ਸੀ, ਦੂਸਰੀ ਕਾਜਲ, ਤੀਸਰੀ ਜੈਸਮੀਨ ਤੇ ਦੋ ਪੇਸ਼ੈਂਟ ਉਹਨਾਂ ਨੂੰ ਮਾਈਨਰ ਇੰਜਰੀ ਸੀਗੀਆਂ ਬੱਚੇ, ਜਿਨ੍ਹਾਂ ਦੇ ਆਪਾਂ ਪੱਟੀਆਂ ਲਾ ਕੇ ਉਹਨਾਂ ਨੂੰ ਭੇਜ ਦਿੱਤਾ ਪੱਟੀਆਂ ਕਰਕੇ। ਇੱਕ ਡਰਾਈਵਰ ਹੈ Gagandeep Singh, son of Major Singh, resident of BPO Bharowal, ਇਹ ਬਰੋਡ ਡੈਡ ਆਏ ਸਰ ਸਾਡੇ ਕੋਲ। ਮਸੀਕਾ ਰਾਏ ਹੈਡ ਇੰਜਰੀ ਹੋਣ ਕਰਕੇ ਅਨਕੌਂਸ਼ੀਅਸ ਸੀਗੇ, ਇਹਨਾਂ ਦੀ ਸੀਰੀਅਸਨੈਸ ਨੂੰ ਦੇਖਦੇ ਹੋਏ ਨਿਊਰੋਸਰਜਨ ਕੋਲ ਭੇਜ ਦਿੱਤਾ। ਬਾਕੀ Kajal, daughter of Makhan Singh, resident of Sodian ਔਰ ਇੱਕ patient Jasmine Kaur, daughter of Gurdeep Singh, resident of village Jandiala, district Hoshiarpur, ਇਹਨਾਂ ਦੇ ਫ੍ਰੈਕਚਰਸ ਹੈਗੇ ਆ, ਵੈਸੇ ਸਟੇਬਲ ਹੈਗੇ ਆ। ਇਹ ਸਾਡੇ ਕੋਲ ਸਰ ਐਡਮਿਟਡ ਹੈਗੇ ਪੇਸ਼ੈਂਟ।
ਅੱਜ ਜੋ ਐਕਸੀਡੈਂਟ ਹੋਇਆ ਸੀਗਾ ਬੱਸ ਦਾ, ਸਕੂਲ ਕਾਲਜ ਬੱਸ ਦਾ ਜਿਹੜਾ ਹੈਗਾ ਸਕੂਲ ਕਿਸੇ ਬੱਸ ਦੇ ਨਾਲ ਐਕਸੀਡੈਂਟ ਹੋਇਆ ਸੀਗਾ। ਸਾਡੇ ਕੋਲ ਟੋਟਲ 9 ਪੇਸ਼ੈਂਟ ਆਏ ਸੀਗੇ, ਜਿਹਦੇ ਵਿੱਚੋਂ ਇੱਕ ਬਰੋਡ ਡੈਡ ਆਇਆ ਹੈਗਾ ਅਤੇ 8 ਪੇਸ਼ੈਂਟ ਦੇ ਵਿੱਚੋਂ ਇੱਕ ਨੂੰ ਆਪਾਂ PGI refer ਕਰ ਦਿੱਤਾ ਹੈ ਅਤੇ ਕੁਛ ਪੇਸ਼ੈਂਟ ਨੂੰ ਆਪਾਂ CT scan ਵਾਸਤੇ ਨਵਾਂਸ਼ਹਿਰ ਰੈਫਰ ਕੀਤਾ ਹੈਗਾ।
ਜੋ ਇਸ ਵੇਲੇ ਇੰਜਰਡ ਇੱਥੇ ਹਸਪੀਟਲ ਦੇ ਅੰਦਰ, ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਹੈ?
ਪੇਸ਼ੈਂਟ ਯੂਜ਼ਲੀ ਤਿੰਨ ਚਾਰ ਪੇਸ਼ੈਂਟ ਹੈਗੇ ਹੈਡ ਇੰਜਰੀ ਦੇ ਸੀਗੇ ਤੇ ਉਹਨਾਂ ਨੂੰ ਆਪਾਂ ਵੀ ਇੱਥੇ ਰੈਫਰ ਕਰਤਾ ਸੀਗਾ ਨਵੇਂ ਸ਼ਹਿਰ ਵਾਸਤੇ, ਸੀਟੀ ਸਕੈਨ ਵਾਸਤੇ।
ਤੇ ਜਿਹੜਾ ਬ੍ਰੌਡ ਡੈਡ ਹੈ ਜੀ, ਉਹ ਡਰਾਈਵਰ ਹੈ ਜਾਂ ਕੌਣ ਹੈ?
ਮੋਸਟ ਨਹੀਂ, ਬਰੋਡ ਡੈਡ ਉਹ ਕਹਿ ਰਹੇ, ਮਤਲਬ ਹਿਸਟਰੀ ਦੇ ਰਹੇ ਸੀਗੇ ਵੀ ਉਹੀ ਮੋਟਰਸਾਈਕਲ ਵਾਲਾ ਹੈ ਕੋਈ ਜੋ ਬੱਸ ਦੇ ਨੀਚੇ ਆਇਆ ਹੈਗਾ, ਉਹਦੀ ਡੈਥ ਹੋ ਗਈ।